ਅਮਰਿੰਦਰ ਸਿੰਘ ਜੋ ਆਪਣੇ ਆਪ ਨੂੰ ਪੰਜਾਬ ਦੇ ਬੜੇ ਵੱਡੇ ਲੀਡਰ ਕਹਾਉਂਦੇ ਆ, ਇਹ ਜਗਦੀਸ਼ ਟਾਈਟਲਰ ਵਰਗੇ ਦਰਿੰਦੇ ਨੂੰ ਕਲੀਨ ਚਿੱਟ ਦੇ ਦੇ ਰਹੇ ਆ। ਔਰ ਇਹ ਆਪਣੀ ਪ੍ਰਧਾਨਗੀ ਦੇ ਵਾਸਤੇ ਪਹਿਲਾਂ ਇਹਨਾਂ ਨੇ ਕਮਲਨਾਥ ਦੀ ਤੇ ਜਗਦੀਸ਼ ਟਾਈਟਲਰ ਦੀ ਮਦਦ ਲਈ, ਹੁਣ ਆਪਣੇ ਆਪ ਨੂੰ ਸੀਐਮ ਕੈਂਡੀਡੇਟ ਡਿਕਲੇਅਰ ਕਰਾਉਣ ਦੇ ਲਈ ਇਹਨਾਂ ਦੀ ਮਦਦ ਲੈ ਰਹੇ ਆ। ਔਰ ਉਹ ਇਹੋ ਜਿਹੇ ਵੇਲੇ ਜਦੋਂ ਕਿ ਉਹ ਪੀੜਤ ਟਾਈਟਲਰ ਦੇ ਖਿਲਾਫ ਕੇਸ ਕੋਰਟ ਵਿੱਚ ਪਰਸਿਊ ਕਰ ਰਹੇ ਆ, ਜਦੋਂ ਕਿ ਬੜੇ ਨਾਜ਼ੁਕ ਮੋੜ ਦੇ ਉੱਤੇ ਟਾਈਟਲਰ ਦਾ ਕੇਸ ਪਹੁੰਚ ਚੁੱਕਿਆ ਔਰ ਹੁਣ ਕੋਰਟ ਨੇ ਸੀਬੀਆਈ ਨੂੰ ਡਾਇਰੈਕਸ਼ਨ ਦਿੱਤੀਆਂ ਕਿ ਇਨਵੈਸਟੀਗੇਸ਼ਨ ਪੂਰੀ ਕਰਕੇ ਤੁਸੀਂ ਇਹ ਟਾਈਟਲਰ ਦੇ ਖਿਲਾਫ ਐਕਸ਼ਨ ਲਓ, ਉਸ ਵੇਲੇ ਇਹ ਕੈਪਟਨ ਅਮਰਿੰਦਰ ਸਿੰਘ ਟਾਈਟਲਰ ਵਰਗੇ ਬੰਦਿਆਂ ਨੂੰ ਇਹ ਕਲੀਨ ਚਿੱਟ ਦੇ ਕੇ ਉਹਨਾਂ ਨੂੰ ਬੇਕਸੂਰ ਕਰਾਰ ਦੇ ਰਹੇ ਆ, ਉਹ ਸੀਬੀਆਈ ਦੀ ਇਨਵੈਸਟੀਗੇਸ਼ਨ ਨੂੰ ਇਨਫਲੂਐਂਸ ਕਰਨ ਦੇ ਵਾਸਤੇ। ਇਹ ਬਹੁਤ ਹੀ ਸ਼ਰਮ ਦੀ ਗੱਲ ਆ। ਔਰ ਅਸੀਂ ਅੱਜ ਮੰਗ ਕਰਦੇ ਆ ਕੈਪਟਨ ਅਮਰਿੰਦਰ ਸਿੰਘ ਤੋਂ ਕਿ ਉਹ ਪੰਜਾਬ ਤੋਂ ਤੇ ਪੀੜਤਾਂ ਤੋਂ ਇਸ ਗੱਲ ਦੀ ਮਾਫੀ ਮੰਗਣ ਔਰ ਇਹੋ ਜਿਹੇ ਦਰਿੰਦਿਆਂ ਨੂੰ ਜੋ ਉਹ ਬੇਕਸੂਰ ਕਰਾਰ ਦੇ ਰਹੇ ਆ, ਇਸ ਤੋਂ ਗੁਰੇਜ਼ ਕਰਨ। ਨਾਲ ਦੀ ਨਾਲ ਉਹਨਾਂ ਨੇ ਜਿਹੜਾ ਕਮਲਨਾਥ ਨੂੰ ਵੀ ਕਿਹਾ, ਕਮਲਨਾਥ ਉਹਨਾਂ ਦਾ ਆਪਣਾ ਦੋਸਤ ਆ, ਉਹਨਾਂ ਦਾ ਮੈਂਟੋਰ ਆ, ਔਰ ਕਮਲਨਾਥ ਦੇ ਉਹਨਾਂ ਨੇ ਉਹਨੂੰ ਪਹਿਲਾਂ ਪੰਜਾਬ ਦਾ ਪ੍ਰਭਾਰੀ ਬਣਵਾਇਆ। ਜਦੋਂ ਰੌਲਾ ਪਿਆ, ਪੰਜਾਬ 'ਚ ਰੌਲਾ ਪਿਆ ਕਿ ਐਸੇ ਕਾਤਲਾਂ ਨੂੰ ਅਸੀਂ ਪੰਜਾਬ 'ਚ ਨਹੀਂ ਵੜਨ ਦੇਵਾਂਗੇ, ਤਾਂ ਉਸ ਤੋਂ ਬਾਅਦ ਜਾ ਕੇ ਉਹ ਬਦਲਿਆ ਤੇ ਉਹਨੂੰ ਚੇਂਜ ਕੀਤਾ। ਅਸੀਂ ਅੱਜ ਅਲਟੀਮੇਟਮ ਦਿੰਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਪੰਦਰਾਂ ਦਿਨ ਦਾ ਟਾਈਮ ਦਿੰਦੇ ਹਾਂ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਉਹ ਪੰਜਾਬ ਤੋਂ ਤੇ ਪੀੜਤਾਂ ਤੋਂ ਮਾਫੀ ਮੰਗਣ।
Phoolka ਸਾਹਿਬ ਜੀ।